ਤੇ ਉਧਰ ਆਸਾਮ ਤੇ ਕਰਨਾਟਕ ਮਗਰੋਂ ਨਾਗਾਲੈਂਡ ਦੇ ਵਿੱਚ ਵੀ ਪੰਜਾਬ ਦੇ ਚੋਲ ਰਿਜੈਕਟ ਕਰ ਦਿੱਤੇ ਗਏ ਨੇ। ਪੰਜਾਬ ਮਿਲਰਜ਼ ਐਸੋਸੀਏਸ਼ਨ ਦੇ ਸੂਬਾ ਮੀਤ ਪ੍ਰਧਾਨ ਨੇ ਜਾਣਕਾਰੀ ਅ, ਸਾਂਝੀ ਕੀਤੀ ਹੈ, ਖੁਲਾਸਾ ਕੀਤਾ ਹੈ। ਨਾਗਾਲੈਂਡ ਦੇ ਵਿੱਚ ਪੰਜਾਬ ਦੇ ਚੌਲ ਐਫਸੀਆਈ ਨੇ ਟੈਸਟਿੰਗ ਮਗਰੋਂ ਰਿਜੈਕਟ ਕਰ ਦਿੱਤੇ। ਗੋਇਲ ਦੀ ਸਟੇਟਮੈਂਟ, ਪ੍ਰਕਾਸ਼ ਗੋਇਲ ਦੀ ਸਟੇਟਮੈਂਟ ਹੈ, ਰੱਦ ਹੋਏ ਚੌਲ ਦੀ ਮਾਤਰਾ ਗਿਆਰਾਂ ਹਜ਼ਾਰ ਦੋ ਸੌ ਇਕਤਾਲੀ ਕੁਇੰਟਲ। ਤੇ ਉੱਥੇ ਹੀ ਐਸੋਸੀਏਸ਼ਨ ਦੇ ਸੂਬਾ ਮੀਤ ਪ੍ਰਧਾਨ ਪ੍ਰਕਾਸ਼ ਗੋਇਲ ਨੇ ਕੇਂਦਰ ਤੇ ਸਵਾਲ ਖੜੇ ਕੀਤੇ ਨੇ। ਕੇਂਦਰ ਤੇ ਪੰਜਾਬ ਸਰਕਾਰ ਨਹੀਂ ਚਾਹੁੰਦੀ ਪੰਜਾਬ ਦੇ ਵਿੱਚ ਝੋਨੇ ਦੀ ਹੁਣ ਬਿਜਾਈ ਹੋਵੇ।
ਬਿਲਕੁਲ ਹੋਏ ਆ ਜੀ, ਸਾਰੇ ਹਿੰਦੁਸਤਾਨ 'ਚ ਹੀ ਕਰ ਰਹੇ ਆ। ਜਿਹੜਾ ਮਾਲ ਜਾ ਰਿਹਾ ਇੱਥੋਂ, ਨਾਲ ਦੀ ਨਾਲ ਉਹਨੂੰ ਰਿਜੈਕਟ ਕਰਕੇ ਸਾਨੂੰ ਚਿੱਠੀ ਪਾਈ ਜਾਂਦੇ। ਕਮਾਲ ਦੀ ਗੱਲ ਤਾਂ ਇਹ ਹੈ ਵੀ ਲੇਟੈਸਟ ਹੁਣ ਨਾਗਾਲੈਂਡ ਚਾਰ ਤਰੀਕ ਨੂੰ ਮਾਲ ਗਿਆ, ਬਾਰਾਂ ਤਰੀਕ ਬਾਰਾਂ ਤਰੀਕ ਨੂੰ ਉੱਥੇ ਪਹੁੰਚਿਆ, ਤੇਰਾਂ ਨੂੰ ਸੈਂਪਲ ਕੱਢ ਕੇ ਚੌਦਾਂ ਨੂੰ ਉਹਨਾਂ ਨੇ ਰਿਜੈਕਟ ਕਰਕੇ ਸਾਡੇ ਕੋਲ ਰਿਪੋਰਟਾਂ ਵੀ ਭੇਜਤੀਆਂ। ਅਸਲੀ ਮੁੱਦਾ ਇਹ ਹੈ ਵੀ ਇਹਨਾਂ ਨੇ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਪੰਜਾਬ ਦਾ ਰਾਈਸ ਜਿਹੜਾ ਹੈਗਾ ਜਾਏਗਾ ਤੇ ਰਿਜੈਕਟ ਕਰ ਦੇਣਾ, ਕਿਉਂਕਿ ਇਹਨਾਂ ਨੇ ਪੰਜਾਬ ਦਾ ਰਾਈਸ ਲੈਣਾ ਹੀ ਨਹੀਂ ਹੈ। ਉਹ ਹੈਗਾ ਜੀ ਗਿਆਰਾਂ ਹਜ਼ਾਰ ਦੋ ਸੌ ਇਕਤਾਲੀ ਕੁਇੰਟਲ।
ਇਹ ਕਿੱਥੇ ਦਾ ਸੀ ਮਾਲ?
ਇਹ ਸਾਰਾ ਸੰਗਰੂਰ ਜ਼ਿਲ੍ਹੇ ਦਾ, ਮਾਨਸਾ, ਸੁਨਾਮ, ਇੱਧਰ ਦੀਆਂ ਜਿਹੜੀਆਂ ਸਪੈਸ਼ਲਾਂ ਜਾਂਦੀਆਂ ਤੇ ਉਹਨਾਂ ਸਪੈਸ਼ਲਾਂ ਚੋਂ ਮਾਲ। ਔਰ ਕਮਾਲ ਦੀ ਗੱਲ ਤਾਂ ਇੱਕ ਚੀਜ਼ ਦੇਖੋ, ਮੈਂ ਕਰਨਾਟਕਾ 'ਚ ਦੇਖਿਆ ਜਿਹੜਾ ਡਿਪੂਆਂ ਤੇ ਮਾਲ ਜਾਂਦਾ ਦੋ ਰੁਪਏ ਕਿਲੋ ਵੇਚਦੇ ਜਿਹਨੂੰ ਇਹ, ਉਹ ਡਿਪੂਆਂ ਤੇ ਜਾ ਕੇ ਸੈਂਪਲ ਲੈ ਲਏ। ਕਾਰਨ ਕੀ ਹੈ ਵੀ ਪੰਜਾਬ ਨੂੰ ਨਹੀਂ ਛੱਡਣਾ, ਵੀ ਪੰਜਾਬ ਨੂੰ ਮਾਰਨਾ ਹੀ ਮਾਰਨਾ। ਅਸੀਂ ਪਹਿਲਾਂ ਲੋਕਾਂ ਨੂੰ ਬਥੇਰਾ ਕਹਿ ਪਿੱਟੇ ਵੀ ਭਾਈ ਤੁਸੀਂ ਦੇਖ ਲਓ, ਪੰਜਾਬ ਦਾ ਰਾਈਸ ਨਹੀਂ ਇਹਨਾਂ ਨੇ ਲੱਗਣ ਦੇਣਾ ਹੈ, ਪਰ ਸਾਡੇ ਲੋਕ ਮੰਨੇ ਨਹੀਂ, ਜੀਰੀ ਲਵਾ ਕੇ ਹਟੇ। ਹੁਣ ਜੀਰੀ ਨਾਲ ਖੇਡੀ ਜਾਵਾਂਗੇ, ਇਹ ਵੀ ਖੇਡਣਗੇ ਤੇ ਅਸੀਂ ਵੀ। ਕੁਛ ਨਹੀਂ ਹੈ ਉਸ ਚਾਵਲ ਨੂੰ, ਕੁਛ ਨਹੀਂ ਹੋਇਆ, ਲਿਆਓ ਮੈਨੂੰ ਦਿਓ, ਮੈਂ ਜਿੰਨਾ ਕੋ ਆਪਣੇ ਟੱਬਰ ਨੂੰ ਖਵਾ ਦਿੰਦਾ, ਆਪ ਖਾ ਦਿੰਦਾ।
ਟੈਕਨੀਕਲੀ ਮੈਂ ਪੁੱਛ ਰਿਹਾ ਸਰ।
ਨਹੀਂ, ਟੈਕਨੀਕਲੀ ਕੁਛ ਵੀ ਨਹੀਂ ਹੈ ਉਹਦੇ 'ਚ। ਹੁਣ ਤਿੰਨ ਦੇ ਵਿੱਚ ਤਿੰਨ ਦਸ ਕੱਢ ਦਿੰਦੇ ਆ ਤਾਂ ਕੀ ਹੁੰਦਾ ਡੈਮੇਜ? ਤਿੰਨ ਦਸ ਕੱਢਿਆ, ਇੱਕ ਦਾਣਾ ਚਾਵਲ ਦਾ, ਉਹ ਵੀ ਪਿੰਨ ਪੁਆਇੰਟ। ਪਿੰਨ ਪੁਆਇੰਟ ਤੁਹਾਨੂੰ ਨਹੀਂ ਦਿਖੇਗਾ, ਸਿਰਫ ਉਹ ਐਫ ਸੀ ਆਈ ਵਾਲੇ ਦੇਖ ਸਕਦੇ ਆ ਜਾਂ ਅਸੀਂ ਦੇਖ ਸਕਦੇ ਆ ਉਹ ਸ਼ੀਸ਼ੇ ਨਾਲ। ਉਸ ਨੂੰ ਇਹ ਮਾੜਾ ਕਹਿ ਦਿੰਦੇ ਆ ਤੇ ਮਾਲ ਨੂੰ ਰਿਜੈਕਟ ਕਰ ਦਿੰਦੇ ਆ। ਸਾਡੇ ਵਾਸਤੇ ਉਹਦੇ ਬਿਪਤਾ ਜੀ। ਇਹ ਸਾਰੀ ਐਫ ਸੀ ਦੇ ਡਿਪਾਰਟਮੈਂਟ ਦੀ ਹੈ
ਜੀ,
ਸੈਂਟਰ ਦੀ ਟੀਮਾਂ ਸਾਰੀਆਂ ਇਹ। ਇਹ ਸੈਂਟਰ ਦੇ ਵਿੱਚ ਜਿਹੜੀ ਮਿਨਿਸਟਰੀ ਬੈਠੀ ਹੈ ਉਹ ਕਰਦੀ ਹੈ ਸਾਰੇ ਰਿਜੈਕਟ।